ਕਹੀਏ ਕਿਹਨੂੰ? ਪੰਜਾਬ ਉੱਜੜਦੇ ਨੂੰ ਸੈਂਟਰ ਤਾਂ ਤਾੜੀਆਂ ਮਾਰ ਮਾਰ ਦੇਖ ਰਿਹਾ, ਪਰ ਇਹ ਭਗਵੰਤ ਮਾਨ ਵੀ ਉਹਨਾਂ ਵਰਗਾ ਹੀ ਹੋ ਗਿਆ, ਉਹਨਾਂ ਦੇ ਨਾਲ ਹੀ ਰਲ ਗਿਆ ਵੀ ਪੰਜਾਬ ਦਾ ਉੱਜੜ ਜਾਵੇ। ਪਾਣੀ ਬੰਦ ਤਾਂ ਇਹਨਾਂ ਨੇ ਆਪ ਕਰਾਉਣੇ ਚਾਹੀਦੇ ਨੇ। ਤੋਂ ਪਹਿਲਾਂ ਕਹਿੰਦਾ ਵੀ ਹੁੰਦਾ ਸੀਗਾ, ਇਹ ਜ਼ਿਆਦਾ ਹੈ ਨਹੀਂ ਸੀਗਾ ਮੁੱਖ ਮੰਤਰੀ ਦੀ ਸੀਟ ਤੇ, ਵੀ ਇਹ ਪਾਣੀ ਬੰਦ ਹੋਣੇ ਚਾਹੀਦੇ ਨੇ, ਇਹ ਐਂ ਕਰਦੇ ਨੇ ਇੰਡਸਟਰੀ ਵਾਲੇ, ਪਾਣੀ ਗੰਦਾ ਪਾਉਂਦੇ ਨੇ, ਕੈਮੀਕਲ ਪਾਉਂਦੇ ਨੇ, ਦਰਿਆ ਦਾ ਪਾਣੀ ਗੰਧਲਾ ਹੁੰਦਾ। ਤੇ ਹੁਣ ਕਿੱਥੇ ਆ? ਹੁਣ ਤੇਰੇ ਕੋਲ ਪਾਵਰ ਆ, ਹੁਣ ਤੂੰ ਬੰਦ ਕਰਵਾ ਦੇ। ਜੇ ਅਸੀਂ ਬੰਦ ਕਰਾਉਣ ਚੱਲੇ ਆ ਤਾਂ ਸਾਡੇ ਸਾਹਮਣੇ ਭਰਾ ਸਾਡੇ ਡਾਂਗਾਂ ਲੈ ਕੇ ਖੜਾਤੇ, ਉਧਰੋਂ ਪ੍ਰਵਾਸੀ ਮੂਹਰੇ ਕਰਤੇ ਉਹਨਾਂ ਨੇ, ਫੈਕਟਰੀ ਵਾਲਿਆਂ ਨੇ, ਵੀ ਇਹ ਲੜਨਗੇ ਤੁਹਾਡੇ ਨਾਲ। ਸੋ ਅਸੀਂ ਪੰਜਾਬ ਖੂਨੀ ਝੜਪ ਤਾਂ ਨਹੀਂ ਚਾਹੁੰਦੇ। ਹਾਂ, ਸਾਨੂੰ ਇਹ ਗ੍ਰਿਫਤਾਰੀਆਂ ਕਰਨੀਆਂ ਨੇ, ਕਰਾ ਸਕਦੇ ਨੇ, ਉਹ ਦੇਣ ਨੂੰ ਅਸੀਂ ਤਿਆਰ ਆ, ਪਰ ਇਹਨੂੰ ਆਪ ਚਾਹੀਦਾ ਭਗਵੰਤ ਮਾਨ ਨੂੰ ਹੁਣ ਵੀ ਇਹ ਆਪ ਬੰਦ ਕਰਾਵੇ। ਜੇ ਨੌਜਵਾਨੀ ਪੰਜਾਬ ਦੀ ਜਾਂ ਪੰਜਾਬ ਬਚਾਉਣਾ ਤੇ ਪਾਣੀ ਗੰਧਲਾ ਜੋ ਖਰਾਬ ਹੋਇਆ, ਇਹਨਾਂ ਦਾ ਪਾਣੀ ਬਚਾਇਆ ਜਾਵੇ ਤਾਂ ਸਾਡਾ 75% ਪੰਜਾਬ ਬਚ ਜਾਊਗਾ ਇਹਦੇ ਨਾਲ। ਤੋ ਇਹਨਾਂ ਨੂੰ ਹੱਕ ਕਿਹਨੇ ਦਿੱਤਾ ਇਹ ਫਿਰ ਪਾਣੀ ਖਰਾਬ ਕਰਨ ਦਾ? ਜਿਹੜਾ ਪ੍ਰਦੂਸ਼ਣ, ਪਾਣੀ ਗੰਧਲਾ ਹੋ ਰਿਹਾ, ਖਰਾਬ ਹੋ ਰਿਹਾ, ਕੈਮੀਕਲ ਵਾਲਾ ਹੋ ਰਿਹਾ, ਜ਼ਹਿਰ ਹੋ ਰਹੀ ਆ, ਕੈਂਸਰਾਂ ਦੇ ਰੋਗ ਪੰਜਾਬ ਦੇ ਵਿੱਚ ਫੈਲ ਰਹੇ ਨੇ। ਉਹ ਇਹਨਾਂ ਨੂੰ ਹੱਕ ਫਿਰ ਸਰਕਾਰ, ਸੈਂਟਰ ਸਰਕਾਰ ਦੇ ਰਹੀ ਆ, ਮਦਦ ਕਰ ਰਹੀ ਆ ਸਾਡੀ ਪੰਜਾਬ ਦੀ ਸਰਕਾਰ। ਵੀ ਦਿੱਲੀ ਵਾਲਿਆਂ ਨੇ ਤਾਂ ਪਾਣੀ ਉਰੇ ਦਾ ਪੀਣਾ ਨਹੀਂ। ਭਗਵੰਤ ਮਾਨ ਆ, ਇਹ ਵੀ ਉੱਥੇ ਦਿੱਲੀ ਦਾ ਪਾਣੀ ਇਹਨੂੰ ਵੀ ਉਹੀ ਮਿਲਦਾ ਹੈ। ਤੇ ਬਾਕੀ ਬਿੱਟੂ ਆ, ਰਾਜਾ ਵੜਿੰਗ, ਇਹ ਦਿੱਲੀ ਦਾ ਪਾਣੀ ਪੀਂਦੇ ਨੇ। ਸੋ ਇਹਨਾਂ ਦੀਆਂ ਵੀ ਜ਼ਮੀਰਾਂ ਮਰੀਆਂ ਹੋਈਆਂ ਨੇ, ਜਿਹੜਾ ਪਾਣੀ ਨੂੰ ਗੰਧਲਾ ਕਰਨ ਦੇ ਵਿੱਚ ਕੋਈ ਸਾਥ ਨਹੀਂ ਦਿੰਦੀਆਂ, ਨਾ ਕੋਈ ਬਿਆਨ ਆਉਂਦਾ ਜਦ ਇਹ ਬਣੇ ਨੇ। ਬਿੱਟੂ ਪਹਿਲਾਂ ਕਹਿੰਦਾ ਹੁੰਦਾ ਸੀ ਮੈਂ ਲੁਧਿਆਣੇ ਦਾ ਪੁੱਤ ਆ, ਲੁਧਿਆਣੇ ਦਾ, ਚਾਹੇ ਹਾਰੇ ਗਿਆ, ਮੰਤਰੀ ਬਣ ਗਿਆ ਤੇ ਲੇਕਿਨ ਹੁਣ ਪਾਣੀਆਂ ਤੇ ਗੱਲ ਕਰਨੀ ਬੰਦ ਕਰਤੀ ਹੈ ਬਿੱਟੂ ਨੇ। ਕਿਉਂ ਨਹੀਂ ਕਰਦਾ ਗੱਲ? ਕਿਉਂਕਿ ਇਹ ਦਿੱਲੀ ਦਾ, ਇਹਨੇ ਜਾ ਕੇ ਉੱਥੇ ਜੁੱਤੀ 'ਚ ਪਾਣੀ ਪੀਂਦੇ ਨੇ ਮੋਦੀ ਦਾ, ਭਗਵੰਤਾ ਵੀ ਉੱਥੇ ਹੀ ਪੀਂਦਾ ਜੁੱਤੀ 'ਚ ਪਾਣੀ ਉਹਨਾਂ ਦੇ। ਤੋ ਇਹਨਾਂ ਨੇ ਕੀ ਬੰਦ ਕਰ ਰਹੇ ਨੇ? ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਆਓ ਮੂਹਰੇ ਹੋ ਕੇ, ਜੋ ਪ੍ਰਦੂਸ਼ਣ ਕਰਦੇ ਨੇ, ਪਾਣੀ ਗੰਦਾ ਕਰਦੇ ਨੇ, ਇਹਨਾਂ ਨੂੰ ਆ ਕੇ ਰੋਕੀਏ, ਪਾਣੀ ਸਾਫ਼ ਕਰੀਏ। ਪਾਣੀ ਸਾਫ਼ ਹੋਊ, ਅਸੀਂ ਫਸਲਾਂ ਨੂੰ ਲਾਵਾਂਗੇ, ਜੇ ਗੰਧਲਾ ਹੀ ਹੋਊ ਤਾਂ ਕੈਮੀਕਲ ਸਾਡੀਆਂ ਫਸਲਾਂ ਨੂੰ ਹੋਣੀ ਹੈ।
ਪ੍ਰਧਾਨ ਜੀ, ਅੱਜ ਇੱਕ ਬੜਾ ਵੱਡਾ ਪ੍ਰੋਟੈਸਟ ਹੋਇਆ ਜੀ ਲੁਧਿਆਣਾ ਦੇ ਵਿੱਚ 3 ਦਸੰਬਰ ਨੂੰ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਲੱਖਾ ਸਿਧਾਣਾ ਦਾ ਜਿਹੜਾ ਸੰਯੁਕਤ ਸੀਗਾ, ਹਾਂਜੀ, ਕਾਲ ਸੀ, ਤੁਸੀਂ ਕੀ ਸਾਡੇ ਨਾਲ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਤਾਂ ਆਪਾਂ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਤੇ ਜਿੰਨੇ ਵੀ ਯੂਥ, ਨਵੇਂ ਮੁੰਡੇ ਸਾਰੇ ਪਹੁੰਚੇ ਨੇ ਲੁਧਿਆਣੇ ਪ੍ਰੋਟੈਸਟ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਕਾਲ ਦਿੱਤੀ ਹੋਈ ਸੀ ਜੋ। ਸੋ ਉਹਨਾਂ ਦਾ ਧੰਨਵਾਦ ਜਿਹੜੇ ਪਹੁੰਚੇ ਨੇ, ਕਿਉਂ ਜਾਗਦੀਆਂ ਜ਼ਮੀਰਾਂ ਵਾਲੇ ਹੈਗੇ ਨੇ ਲੋਕ। ਬਹੁਤ ਵਧੀਆ ਇਕੱਠ ਹੋਇਆ। ਪਰ ਕਹਾਂਗੇ ਕਿ ਪਾਣੀ ਬੰਦ ਕਰਨ ਚੱਲੇ ਸੀਗੇ, ਸਾਡੇ ਸਾਹਮਣੇ ਹੁਣ ਭਗਵੰਤ ਮਾਨ ਸਰਕਾਰ ਨੇ ਇਹੀ ਖੜੇ ਕਰਤੇ ਸਾਡੇ ਭਰਾ ਹੀ ਮੂਹਰੇ ਡਾਂਗਾਂ ਦੇ ਕੇ, ਤੇ ਅਸੀਂ ਫਿਰ ਜਾਈਏ ਕਿੱਥੋਂ ਜੀ ਨਿਕਲ ਗਏ, ਉਹ ਵੀ ਇੱਕ ਵੱਡੀ ਗੱਲ ਆ ਹਨਾ। ਤੇ ਕਹੀਏ ਕਿਹਨੂੰ, ਪੰਜਾਬ ਉੱਜੜਦੇ ਨੂੰ ਸੈਂਟਰ ਤਾਂ ਤਾੜੀਆਂ ਮਾਰ ਮਾਰ ਦੇਖ ਰਿਹਾ, ਪਰ ਇਹ ਭਗਵੰਤ ਮਾਨ ਵੀ ਉਹਨਾਂ ਵਰਗਾ ਹੀ ਹੋ ਗਿਆ, ਉਹਨਾਂ ਦੇ ਨਾਲ ਰਲ ਗਿਆ ਵੀ ਪੰਜਾਬ ਦਾ ਉੱਜੜ ਜਾਵੇ। ਪਾਣੀ ਬੰਦ ਤਾਂ ਇਹਨਾਂ ਨੇ ਆਪ ਕਰਾਉਣੇ ਚਾਹੀਦੇ ਨੇ। ਕਿਉਂ ਪਹਿਲਾਂ ਕਹਿਣਾ ਵੀ ਹੁੰਦਾ ਸੀਗਾ, ਇਹ ਜ਼ਿਆਦਾ ਹੈ ਨਹੀਂ ਸੀਗਾ ਮੁੱਖ ਮੰਤਰੀ ਦੀ ਸੀਟ ਤੇ, ਵੀ ਇਹ ਪਾਣੀ ਬੰਦ ਹੋਣੇ ਚਾਹੀਦੇ ਨੇ, ਇਹ ਐਂ ਕਰਦੇ ਨੇ ਇੰਡਸਟਰੀ ਵਾਲੇ ਪਾਣੀ ਗੰਦਾ ਪਾਉਂਦੇ ਨੇ, ਕੈਮੀਕਲ ਪਾਉਂਦੇ ਨੇ, ਦਰਿਆ ਦਾ ਪਾਣੀ ਗੰਧਲਾ ਹੁੰਦਾ। ਤੇ ਹੁਣ ਕਿੱਥੇ ਆ? ਹੁਣ ਤੇਰੇ ਕੋਲ ਪਾਵਰ ਆ, ਹੁਣ ਤੂੰ ਬੰਦ ਕਰਵਾ ਦੇ। ਜੇ ਅਸੀਂ ਬੰਦ ਕਰਾਉਣ ਚੱਲੇ ਤਾਂ ਸਾਡੇ ਸਾਹਮਣੇ ਭਰਾ ਸਾਡੇ ਡਾਂਗਾਂ ਲੈ ਕੇ ਖੜਾਤੇ, ਉਧਰੋਂ ਪ੍ਰਵਾਸੀ ਮੂਹਰੇ ਕਰਤੇ ਉਹਨਾਂ ਨੇ, ਫੈਕਟਰੀ ਵਾਲਿਆਂ ਨੇ, ਵੀ ਇਹ ਲੜਨਗੇ ਤੁਹਾਡੇ ਨਾਲ। ਸੋ ਅਸੀਂ ਪੰਜਾਬ ਖੂਨੀ ਝੜਪ ਤਾਂ ਨਹੀਂ ਚਾਹੁੰਦੇ। ਹਾਂ, ਸਾਨੂੰ ਇਹ ਗ੍ਰਿਫਤਾਰੀਆਂ ਕਰਨੀਆਂ ਨੇ, ਕਰਾ ਸਕਦੇ ਨੇ, ਉਹ ਦੇਣ ਨੂੰ ਅਸੀਂ ਤਿਆਰ ਆ, ਪਰ ਇਹਨੂੰ ਆਪ ਚਾਹੀਦਾ ਭਗਵੰਤ ਮਾਨ ਨੂੰ ਹੁਣ ਵੀ ਇਹ ਆਪ ਬੰਦ ਕਰਾਵੇ। ਜੇ ਨੌਜਵਾਨੀ ਪੰਜਾਬ ਦੀ ਜਾਂ ਪੰਜਾਬ ਬਚਾਉਣਾ ਹੈ ਤੇ ਪਾਣੀ ਗੰਧਲਾ ਜੋ ਖਰਾਬ ਹੋਇਆ, ਇਹਨਾਂ ਦਾ ਪਾਣੀ ਬਚਾਇਆ ਜਾਵੇ ਤਾਂ ਸਾਡਾ 75% ਪੰਜਾਬ ਬਚ ਜਾਊਗਾ ਇਹਦੇ ਨਾਲ।
ਪ੍ਰਧਾਨ ਜੀ, ਜਿਵੇਂ ਤੁਸੀਂ ਦੱਸਿਆ ਵੀ ਪ੍ਰਵਾਸੀ ਵੀ ਅੱਜ ਬਹੁਤ ਵੱਡੀ ਗਿਣਤੀ 'ਚ ਉੱਥੇ ਇਕੱਠੇ ਹੋਏ ਸੀ ਕਿਸੇ ਗੱਲ ਨੂੰ ਲੈ ਕੇ, ਉਹ ਤਾਂ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਉਹ ਕਹਿੰਦੇ ਵੀ ਸਾਡੇ ਵੀ ਹੱਕ ਨੇ ਜੀ ਪੰਜਾਬ ਤੇ।
ਨਹੀਂ ਦੇਖੋ, ਉਹ ਤਾਂ ਜ਼ਹਿਰ ਪਾਉਣ ਦਾ ਹੱਕ ਕਿਹਨੂੰ ਦਿੱਤਾ ਦਰਿਆ ਪਾਣੀਆਂ ਦੇ ਵਿੱਚ ਜਿਹੜੇ ਜ਼ਹਿਰ ਪੈਂਦੀ ਆ? ਆਖਰ ਜੇ ਉਹ ਉਹਨਾਂ ਨੇ ਤਾਂ ਚਲੇ ਜਾਣਾ ਆਪਦਾ, ਆਪਦੇ ਦੇਸ਼ ਚਲੇ ਜਾਣਗੇ, ਪਾਣੀ ਗੰਧਲਾ ਹੋ ਗਿਆ ਇੱਥੋਂ, ਲੇਕਿਨ ਉਹ ਤਾਂ ਫੈਕਟਰੀਆਂ ਵਾਲੇ ਨੌਕਰ ਨੇ, ਫੈਕਟਰੀ ਵਾਲੇ ਉਹਨਾਂ ਨੂੰ ਸਾਡੇ ਨੂੰ ਲੜਾ ਰਹੇ ਨੇ, ਮੂਹਰੇ ਕਰ ਰਹੇ ਨੇ ਫੈਕਟਰੀ ਵਾਲੇ। ਉਹ ਇਹਨਾਂ ਨੂੰ ਹੱਕ ਕਿਹਨੇ ਦਿੱਤਾ ਇਹ ਫਿਰ ਪਾਣੀ ਖਰਾਬ ਕਰਨ ਦਾ? ਜਿਹੜਾ ਪ੍ਰਦੂਸ਼ਣ, ਪਾਣੀ ਗੰਧਲਾ ਹੋ ਰਿਹਾ, ਖਰਾਬ ਹੋ ਰਿਹਾ, ਕੈਮੀਕਲ ਵਾਲਾ ਹੋ ਰਿਹਾ, ਜ਼ਹਿਰ ਹੋ ਰਹੀ ਆ, ਕੈਂਸਰਾਂ ਦੇ ਰੋਗ ਪੰਜਾਬ ਦੇ ਵਿੱਚ ਫੈਲ ਰਹੇ ਨੇ, ਉਹ ਇਹਨਾਂ ਨੂੰ ਹੱਕ ਫਿਰ ਸਰਕਾਰ, ਸੈਂਟਰ ਸਰਕਾਰ ਦੇ ਰਹੀ ਆ, ਮਦਦ ਕਰ ਰਹੀ ਆ ਸਾਡੀ ਪੰਜਾਬ ਦੀ ਸਰਕਾਰ।
ਸਕਦਾ ਵੀ ਉਹਨਾਂ ਨੂੰ ਉਹ ਤਾਂ ਆਪ ਹੈਗਾ ਇਹ ਚੀਜ਼ਾਂ ਚਾਹੁੰਦੇ ਨੇ ਪੰਜਾਬ ਖਤਮ ਹੋਏ, ਅਸੀਂ ਆਪ ਇੱਥੇ ਆ ਕੇ ਰਾਜ ਕਰੀਏ। ਉਹ ਤਾਂ ਅਗਲੀਆਂ ਪੰਚਾਇਤਾਂ ਦੇ ਐਮਐਲਏ ਵੀ ਕਹਿੰਦੇ ਨੇ ਸਾਡੇ ਸਾਡੇ ਬਣਨਗੇ, ਉਹਦੇ ਵਿੱਚ ਸ਼ੱਕ ਵੀ ਕੋਈ ਨਹੀਂ ਹੈਗੀ, ਸੱਚ ਕਹਿ ਰਹੇ ਨੇ ਅਗਲੇ। ਤੇ ਬਾਕੀ ਇਹੀ ਪੰਜਾਬ ਦੇ ਨੌਜਵਾਨ ਦੀ ਗੱਲ, ਪੰਜਾਬ ਦਾ ਨੌਜਵਾਨ ਅੱਜ ਵੀ ਉਤਸ਼ਾਹ ਨਾਲ ਆਇਆ, ਬਹੁਤ ਵਧੀਆ ਇਕੱਠ ਹੋਇਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਲੱਖੇ ਦੀ ਕਾਲ ਜੋ ਕਰੀ ਸੀ, ਬਹੁਤ ਵਧੀਆ। ਲੱਖਾ ਗ੍ਰਿਫਤਾਰ ਹੋ ਗਿਆ ਸੀਗਾ, ਮਾਨ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਸੀ, ਅੰਦਰ ਕਰ ਲਿਆ ਸੀਗਾ, ਲੇਕਿਨ ਫਿਰ ਵੀ ਬਹੁਤ ਆਪਦੇ ਨਾਕੇ ਨੂਕੇ ਤੋੜ ਕੇ ਜਿਹੜੇ ਪਹੁੰਚੇ ਨੇ ਇੱਥੇ, ਬਹੁਤ ਵਧੀਆ ਇਕੱਠ ਹੋ ਗਿਆ ਸੀਗਾ। ਤੇ ਸੋ ਗੱਲ ਆ ਜਿਹੜੀ ਫਿਰ ਮੁੜ ਕੇ ਉਹਦੀ ਆਉਂਦੀ ਆ ਵੀ ਪਾਣੀ ਗੰਧਲੇ ਦਾ ਕਰਨ ਦਾ ਇਹਨਾਂ ਨੂੰ, ਫੈਕਟਰੀ ਵਾਲਿਆਂ ਨੂੰ, ਇੰਡਸਟਰੀ ਵਾਲਿਆਂ ਨੂੰ ਕਿਸੇ ਨੇ ਹੱਕ ਨਹੀਂ ਦਿੱਤਾ। ਜਿਹੜੀਆਂ ਪਿਛਲੀਆਂ ਸਾਡੀਆਂ ਸਰਕਾਰਾਂ ਆਈਆਂ ਨੇ, ਬਸ ਉਹ ਮਲਾਈ ਖਾਂਦੀਆਂ ਰਹੀਆਂ ਨੇ ਇਹਨਾਂ ਤੋਂ, ਇਹਨਾਂ ਨੂੰ ਪਾਸ ਕਰਕੇ ਦਿੰਦੀਆਂ ਰਹੀਆਂ ਨੇ ਫੈਕਟਰੀਆਂ ਲਾਉਣ ਨੂੰ। ਹੁਣ ਪਤਾ ਲੱਗਦਾ ਵੀ ਗਾਹਾਂ ਜਾ ਪਾਣੀ ਖਰਾਬ ਹੋ ਚੱਲਿਆ ਤਾਂ ਇਹਨਾਂ ਦਾ ਭਾਈ ਬੰਦ ਕਰਨਾ ਹੀ ਪੈਣਾ। ਇਹ ਸਰਕਾਰ ਨੂੰ ਮੂਹਰੇ ਹੋ ਕੇ ਬੰਦ ਕਰਨਾ ਚਾਹੀਦਾ, ਨਹੀਂ ਸਰਕਾਰ ਦਾ ਤਾਂ ਪਿੱਟ ਸਿਆਪੇ ਹੀ ਕਰਾਂਗੇ, ਹੋਰ ਕੀ ਕਰਾਂਗੇ। ਕਰੀਆਂ ਕਰਨੀਆਂ ਨੇ ਕਰ ਸਕਦੇ ਨੇ, ਡਾਂਗਾਂ ਮਾਰਨੀਆਂ ਨੇ ਮਾਰ ਸਕਦੇ ਨੇ, ਵੀ ਫਿਰ ਖਾਵਾਂਗੇ ਵੀ।
ਪ੍ਰਧਾਨ ਜੀ, ਅੱਜ ਫਿਰ ਹੁਣ ਜਿਹੜਾ ਅੱਜ ਬੜਾ ਤਗੜਾ ਪ੍ਰੋਟੈਸਟ ਹੋਇਆ ਲੁਧਿਆਣੇ ਦੇ ਵਿੱਚ, ਇਹਦਾ ਐਂਡ ਕੀ ਹੋਇਆ ਜੀ ਇਹਦਾ?
ਦੇਖੋ, ਐਂਡ ਤਾਂ ਹੁਣ ਇਹੀ ਆ ਜੀ, ਵਿਸ਼ਵਾਸ ਦਿਵਾਇਆ ਪ੍ਰਸ਼ਾਸਨ ਨੇ ਵੀ ਠੀਕ ਆ ਭਾਈ, ਤੁਹਾਡਾ ਹੱਲ ਕਰਾਂਗੇ, ਪਰ ਜੇ ਨਹੀਂ ਹੱਲ ਕਰਦੇ ਤੇ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਵੀ ਹੁਣ ਇਹਦਾ ਸਟੈਂਡ ਲਵੇ, ਹੱਲ ਕਰੇ। ਅਗਰ ਨਹੀਂ ਹੱਲ ਕਰਦਾ ਤਾਂ ਅਸੀਂ ਫਿਰ ਮੁੜ ਕੇ ਆਵਾਂਗੇ ਤੇ ਇਦੋਂ ਵੀ ਜ਼ੋਰ ਨਾਲ ਆਵਾਂਗੇ, ਜ਼ਬਰਦਸਤ ਹੋਊਗਾ ਸਾਡਾ ਪ੍ਰੋਜੈਕਟ। ਤੇ ਕਾਲੇ ਪਾਣੀ ਹੋਣ ਨਹੀਂ ਦੇਣੇ, ਕਾਲੇ ਪਾਣੀ ਹੋਣੋਂ ਰੋਕਣੇ ਨੇ। ਤੇ ਪਾਣੀ ਜਿਹੜਾ ਖਰਾਬ ਕਰਨਾ ਕਿਸੇ ਨੂੰ ਹੱਕ ਨਹੀਂ ਹੈਗਾ। ਉਹਦੇ ਸਰਕਾਰ ਨੂੰ ਚਾਹੀਦਾ, ਸਰਕਾਰ ਦੇ ਨੁਮਾਇੰਦਿਆਂ ਨੂੰ ਚਾਹੀਦਾ, ਪੰਜਾਬ ਦੇ ਜਿਹੜੇ ਬੁੱਧੀਜੀਵੀ ਬੈਠੇ ਉਹਨਾਂ ਨੂੰ ਚਾਹੀਦਾ ਵੀ ਇਹ ਗਲਤ ਕਰਦੇ ਨੇ, ਸਹੀ ਕਰਦੇ ਨੇ, ਕਹਿੰਦੇ ਅਸੀਂ ਹਟਣਾ ਨਹੀਂ ਪਾਣੀ ਤੇ ਗੰਧਲਾ ਕਰਨੋਂ, ਕਾਲਾ ਕਰਨੋਂ। ਇਹ ਫੈਸਲਾ ਹੁਣ ਪੰਜਾਬ ਨੇ ਕਰਨਾ ਤੇ ਸਰਕਾਰ ਨੇ ਕਰਨਾ, ਪਰ ਅਸੀਂ ਫੇਰ ਤਿਆਰ ਆ, ਪਾਣੀ ਬੰਦ ਕਰਕੇ ਹਟਾਂਗੇ, ਅਸੀਂ ਕਾਲਾ ਪਾਣੀ ਨਹੀਂ ਹੋਣ ਦੇਵਾਂਗੇ।
ਪ੍ਰਧਾਨ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਅਹੁਦੇਦਾਰ ਨੇ ਜੀ, ਐਮਐਲਏ ਸਾਹਿਬਾਨ ਨੇ, ਉਹ ਕਹਿੰਦੇ ਵੀ ਅੱਜ ਪਾਣੀਆਂ ਦਾ ਜਿਹੜਾ ਇਸ਼ੂ ਹੈ, ਲੋਕ ਸਿਆਸਤ ਕਰਦੇ ਨੇ ਜੀ, ਪੈਸੇ ਕਮਾਉਂਦੇ ਨੇ ਜੀ ਇਹਨਾਂ ਮੁੱਦਿਆਂ ਦੇ ਉੱਤੇ ਜੀ।
ਨਹੀਂ, ਪਹਿਲਾਂ ਭਗਵੰਤ ਮਾਨ ਨੇ ਕਿਹੜਾ ਨਹੀਂ ਕਰਿਆ, ਇਹ ਖੁਦ ਕਹਿ ਕੇ ਗਿਆ। ਪਰ ਜਿਹੜਾ ਬੰਦਾ ਪਾਣੀਆਂ ਤੇ ਪੰਜਾਬ ਦੀ ਗੱਲ ਨਹੀਂ ਕਰ ਸਕਦਾ, ਚਾਹੇ ਉਹ ਪੜ੍ਹਾਈ ਦੀ ਗੱਲ ਆ ਗਈ ਆ, ਚਾਹੇ ਧਾਰਮਿਕ ਗ੍ਰੰਥਾਂ ਦੀ ਆ ਗਈ ਆ, ਕੁਛ ਵੀ ਆ, ਪਰ ਯਾਰ ਉਹ ਮੈਂ ਕਹਿੰਦਾ ਪੰਜਾਬ ਦਾ ਪੁੱਤ ਕਹਾਉਣ ਦੇ ਲਾਇਕ ਹੀ ਨਹੀਂ ਹੈਗਾ। ਸਿਆਸਤ ਕਰਦੇ ਤਾਂ ਇਹ ਆਪ ਨੇ, ਸਿਆਸਤ ਹੁਣ ਅੱਜ ਕੱਲ੍ਹ ਕਰਨ ਲੱਗਾ ਹੈ ਬਿੱਟੂ। ਬੀਜੇਪੀ ਵਾਲਿਆਂ ਨੂੰ ਕਹਿੰਦੇ ਆ ਵੀ ਇਹ ਮੋਦੀ ਦਾ ਨੰਬਰ ਵੀ ਲਵਾਊਗਾ, ਜਿਹੜੇ ਹਿਸਾਬ ਨਾਲ ਇਹ ਪੰਜਾਬ ਨਾਲ ਗਦਾਰੀਆਂ ਕਰਕੇ, ਗੱਲਾਂ ਕਰਕੇ ਇਹ ਪਾੜ ਪਾਉਣ ਲੱਗਿਆ ਹੋਇਆ। ਕਿਉਂ ਪਹਿਲਾਂ ਇਹ ਕਹਿੰਦਾ ਸੀ ਕਾਂਗਰਸ ਚੰਗੀ ਆ, ਕਾਂਗਰਸ, ਅੱਜ ਇਹਨੂੰ ਮੋਦੀ ਪਾਪਾ ਲੱਗਿਆ ਬੇਅੰਤਾ ਦੇਖਣਾ ਉਹਦੇ ਵਿੱਚੋਂ, ਮੋਦੀ ਦੇ ਵਿੱਚੋਂ ਇਹਨੂੰ ਬਿੱਟੂ ਨੂੰ। ਸੋ ਇਹ ਗੱਲਾਂ ਨੇ, ਸਿਆਸਤਾਂ ਇਹ ਕਰਦੇ ਨੇ, ਪੰਜਾਬ ਦਾ ਪੁੱਤ ਸਿਆਸਤ ਨਹੀਂ ਕਰਦਾ, ਜਿਹੜਾ ਅਸਲੀ ਪੁੱਤ ਆ ਪੰਜਾਬ ਦਾ ਭਲਾ ਸੋਚੂਗਾ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਆਪ ਪਬਲਿਕ ਨੂੰ ਜੀ?
ਮੈਸੇਜ ਤਾਂ ਪੱਤਰਕਾਰ ਸਾਹਿਬ ਇਹ ਦਿੰਦੇ ਆ ਵੀ ਗੁਰੂਆਂ ਨੇ ਪਾਣੀ ਆ, ਜਿਹੜੀ ਹਵਾ ਪਾਣੀ ਆ, ਪਾਣੀ ਪਿਤਾ ਮਾਤਾ ਧਰਤ ਮਹੱਤ ਦਰਜਾ ਦਿੱਤਾ, ਇਹਨੂੰ ਦੂਸ਼ਿਤ ਨਾ ਕਰਨ ਦਵੋ। ਜੇ ਇਹ ਦੂਸ਼ਿਤ ਹੋ ਗਈ ਪਾਣੀ, ਆਪਾਂ ਪੰਜਾਬ ਦੇ ਆ ਨੇ, ਆਪਾਂ ਇਹੀ ਪੀਣਾ, ਹਵਾ ਦੂਸ਼ਿਤ ਹੋ ਗਈ ਤਾਂ ਇਹਨੂੰ ਸੰਭਾਲ ਲਈਏ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਆ। ਆਉਣ ਵਾਲੀਆਂ ਨਸਲਾਂ ਸਾਡੀਆਂ ਵਿੰਗੀਆਂ ਟੇਢੀਆਂ ਪੈਦਾ ਹੋਣਗੀਆਂ, ਅੱਵਲਾਂ ਹੋਣੀਆਂ ਹੀ ਨਹੀਂ ਜਿਹੜੀ ਕੰਡੀਸ਼ਨ ਚੱਲਦੀ ਆ।
ਹੁਣ ਵੀ ਤਾਂ ਕੈਂਸਰ ਵੰਡਿਆ ਜਾ ਰਿਹਾ।
ਕੈਂਸਰ, ਉਹੀ ਗੱਲ ਕਰਦੇ ਆ ਜੀ ਵੀ ਕੈਂਸਰ ਵੰਡਿਆ ਜਾ ਰਿਹਾ, ਗਾਹਾਂ ਨੂੰ ਇਹ ਕੁਛ ਵੀ ਨਹੀਂ ਹੋਣਾ, ਵੀ ਇਹਨੂੰ ਅਸੀਂ ਆਓ ਮੂਹਰੇ ਫਰੰਟ ਤੇ ਆ ਕੇ ਰੋਕੋ ਵੀ ਸਾਡਾ ਪਾਣੀ ਨਾ ਗੰਧਲਾ ਕਰੋ, ਕਿ ਇਹ ਪੱਤਣਾਂ 'ਚ ਵੀ ਜਾਂਦਾ। ਇਹ ਦਿੱਲੀ ਹੁਣ ਇਹ ਤਾਂ ਕਹਿੰਦੇ ਨੇ ਵੀ ਦਿੱਲੀ ਵਾਲਿਆਂ ਨੇ ਤਾਂ ਪਾਣੀ ਉਰੇ ਦਾ ਪੀਣਾ ਨਹੀਂ। ਭਗਵੰਤ ਮਾਨ ਆ, ਇਹ ਵੀ ਉੱਥੇ ਦਿੱਲੀ ਦਾ ਪਾਣੀ ਇਹਨੂੰ ਵੀ ਉਹੀ ਮਿਲਦਾ। ਤੇ ਬਾਕੀ ਬਿੱਟੂ ਆ, ਰਾਜਾ ਵੜਿੰਗ, ਇਹ ਦਿੱਲੀ ਦਾ ਪਾਣੀ ਪੀਂਦੇ ਨੇ। ਸੋ ਇਹਨਾਂ ਦੀਆਂ ਵੀ ਜ਼ਮੀਰਾਂ ਮਰੀਆਂ ਹੋਈਆਂ ਨੇ, ਜਿਹੜਾ ਪਾਣੀ ਨੂੰ ਗੰਧਲਾ ਕਰਨ ਦੇ ਵਿੱਚ ਕੋਈ ਸਾਥ ਨਹੀਂ ਦਿੰਦੀਆਂ, ਨਾ ਕੋਈ ਬਿਆਨ ਆਉਂਦਾ ਜਦ ਇਹ ਬਣੇ ਨੇ। ਬਿੱਟੂ ਪਹਿਲਾਂ ਕਹਿੰਦਾ ਹੁੰਦਾ ਸੀ ਮੈਂ ਲੁਧਿਆਣੇ ਦਾ ਪੁੱਤ ਆ, ਲੁਧਿਆਣੇ ਦਾ, ਚਾਹੇ ਹਾਰੇ ਗਿਆ, ਮੰਤਰੀ ਬਣ ਗਿਆ ਤੂੰ, ਲੇਕਿਨ ਹੁਣ ਪਾਣੀਆਂ ਤੇ ਗੱਲ ਕਰਨੀ ਬੰਦ ਕਰਤੀ ਹੈ ਬਿੱਟੂ ਨੇ। ਕਿਉਂ ਨਹੀਂ ਕਰਦਾ ਗੱਲ? ਕਿਉਂਕਿ ਇਹ ਦਿੱਲੀ ਦਾ, ਇਹਨੇ ਜਾ ਕੇ ਉੱਥੇ ਜੁੱਤੀ 'ਚ ਪਾਣੀ ਪੀਂਦੇ ਨੇ ਮੋਦੀ ਦਾ, ਭਗਵੰਤਾ ਵੀ ਉੱਥੇ ਹੀ ਪੀਂਦਾ ਵੀ ਜੁੱਤੀ 'ਚ ਪਾਣੀ ਉਹਨਾਂ ਦਾ ਹੀ। ਤੋ ਇਹਨਾਂ ਨੇ ਕੀ ਬੰਦ ਕਰ ਰਹੇ ਨੇ? ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਆਓ ਮੂਹਰੇ ਹੋ ਕੇ, ਜੋ ਪ੍ਰਦੂਸ਼ਣ ਕਰਦੇ ਨੇ, ਪਾਣੀ ਗੰਦਾ ਕਰਦੇ ਨੇ, ਇਹਨਾਂ ਨੂੰ ਆ ਕੇ ਰੋਕੀਏ, ਪਾਣੀ ਸਾਫ਼ ਕਰੀਏ। ਪਾਣੀ ਸਾਫ਼ ਹੋਊ, ਅਸੀਂ ਫਸਲਾਂ ਨੂੰ ਲਾਵਾਂਗੇ, ਜੇ ਗੰਧਲਾ ਹੀ ਹੋਊ ਤਾਂ ਕੈਮੀਕਲ, ਸਾਡੀਆਂ ਫਸਲਾਂ ਵੀ ਨਹੀਂ ਹੋਣੀਆਂ। ਸੋ ਪੰਜਾਬ ਦੇ ਵੀਰਾਂ ਨੂੰ ਬੇਨਤੀ ਆ ਵੀ ਆ ਕੇ ਆਪ ਫਰੰਟ ਤੇ ਆ ਕੇ ਲੜਾਈ ਲੜੋ। ਕੋਈ ਨਹੀਂ, ਅੱਜ ਨਹੀਂ ਹੋਣ ਦਿੱਤਾ, ਕੋਈ ਨਹੀਂ, ਫੇਰ ਕਰਾਂਗੇ, ਬਹੁਤ ਛੇਤੀ ਤਰੀਕ ਰੱਖਣਗੇ, ਫਿਰ ਚੱਲਾਂਗੇ ਤੇ ਨਿਕਲੋ ਸਾਰੇ ਘਰਾਂ ਦੇ ਵਿੱਚੋਂ।
ਪ੍ਰਧਾਨ ਜੀ, ਆਪਾਂ ਬਿੱਟੂ ਜੀ ਦੀ ਗੱਲ ਕਰਦੇ ਹਾਂ, ਬਿੱਟੂ ਜੀ ਕਹਿੰਦੇ ਨੇ ਵੀ ਲੁਧਿਆਣਾ ਤਾਂ ਮੇਰੀ ਜਾਨ ਹੈ।
ਪੱਤਰਕਾਰ ਹੁਣ ਆਪਾਂ ਲੰਬੀਆਂ ਕਰਦੇ ਹਾਂ ਗੱਲਾਂ, ਪਰ ਰਾਜਾ ਵੜਿੰਗ ਵੀ ਕਹਿੰਦਾ ਮੇਰੀ ਜਾਨ ਆ, ਪਰ ਇਹਨਾਂ ਦੀ ਜਾਨ ਸਿਰਫ ਕੁਰਸੀ ਤੇ ਸੀਗੀ ਤੇ ਪੈਸੇ ਜਿਹੜਾ ਉੱਥੋਂ ਮਿਨਿਸਟਰ ਤੋਂ ਮਿਲਦਾ, ਉਹ ਇਹਨਾਂ ਦੀ ਜਾਨ ਆ। ਲੁਧਿਆਣੇ ਦੇ ਲੋਕਾਂ ਦੇ ਵਿੱਚ ਜਾਨ ਨਹੀਂ ਹੈਗੀ, ਜਾਂ ਕਹਿੰਦੇ ਵੀ ਹੋਰ ਇਹਨਾਂ ਦਾ ਪਿਆਰ ਕਿਸੇ ਨਾਲ ਨਹੀਂ, ਪੈਸੇ ਨਾਲ ਆ, ਕੁਰਸੀ ਨਾਲ ਆ, ਜਿਹੜਾ ਉਹ ਇਹਨਾਂ ਨੂੰ ਮਿਲ ਰਿਹਾ ਉਹਨਾਂ ਤੋਂ। ਤੋ ਇਹ ਤਾਂ ਜਿੰਦ ਜਾਨ ਕਹਿੰਦੇ ਨੇ। ਇਹਨਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ, ਜ਼ਮੀਰਾਂ ਜਗਾ ਲੈਣ, ਚੰਗੀ ਗੱਲ ਆ। ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜ਼ਮੀਰਾਂ ਜਗਾ ਲੈਣ ਇਹ। ਰਾਜਾ ਵੜਿੰਗ ਜੀ, ਤੁਸੀਂ ਪ੍ਰਧਾਨ ਹੋ ਕਾਂਗਰਸ ਦੇ, ਜ਼ਮੀਰਾਂ ਜਗਾ ਕੇ ਆਪਣਾ ਪਾਣੀ, ਪੰਜਾਬ ਦਾ ਪਾਣੀ ਆ, ਚਾਹੇ ਗ੍ਰੰਥਾਂ ਦੀ ਗੱਲ ਆ, ਕਿਸਾਨੀ ਦੀ ਗੱਲ ਆ, ਮੂਹਰੇ ਹੋ ਕੇ ਗੱਲਾਂ ਕਰੋ। ਤੇ ਜੇ ਬਚਾਵੋਗੇ, ਧੰਨਵਾਦ ਹੋਊ ਤੁਹਾਡਾ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚੇ ਨੇ। ਪ੍ਰਸ਼ਾਸਨ ਵੀ ਵਿੱਚ ਸਾਡੇ ਨਾਲ ਰਿਹਾ, ਜਿਹੜਾ ਸਾਨੂੰ ਪਤਾ ਲੱਗਦਾ ਹੀ ਸੀ ਵੀ ਕੀ ਗੱਲ ਆ, ਕਿ ਉਹਨਾਂ ਦੇ ਬੱਚਿਆਂ ਨੇ ਵੀ ਪਾਣੀ ਪੀਣਾ, ਉਹ ਕਿਤੇ ਉੱਪਰੋਂ ਨਹੀਂ ਪਾਣੀ ਉਹਨਾਂ ਨੂੰ ਲਹਿਦਾ ਆਉਣਾ, ਉਹਨਾਂ ਨੇ ਵੀ ਪੀਣਾ, ਪਰ ਉਹ ਅੰਦਰੋਂ ਨਾਲ ਹੀ ਨੇ। ਪੱਤਰਕਾਰਾਂ ਦਾ ਧੰਨਵਾਦ ਜਿਨ੍ਹਾਂ ਨੇ ਬਹੁਤ ਵਧੀਆ ਕਵਰੇਜ ਕੀਤੀ ਆ, ਕੋਨੇ ਕੋਨੇ 'ਚ ਲੋਕਾਂ ਤੱਕ ਇਹਦਾ ਮੈਸੇਜ ਪਹੁੰਚਾਇਆ ਅੱਜ ਵਾਲੇ ਧਰਨੇ ਦਾ। ਸੋ ਇਹਦੇ ਵਿੱਚ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।